ਨਮਸਕਾਰ ਜੀ, ਪੂਰਾ ਪੰਜਾਬ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਹੈ ਔਰ ਹੌਲੀ ਹੌਲੀ ਪਾਣੀ ਘਟ ਰਿਹਾ ਹੈ ਤੇ ਕਿਤੇ ਨਾ ਕਿਤੇ ਇਸ ਵੇਲੇ ਬਿਮਾਰੀਆਂ ਦਾ ਖਤਰਾ ਜੋ ਹੈ ਲਗਾਤਾਰ ਵੱਧ ਰਿਹਾ। ਅੱਜ ਮੇਰੇ ਨਾਲ ਇੱਕ ਲੁਧਿਆਣਾ ਤੋਂ ਟੀਮ ਜੁੜੀ ਹੈ ਔਰ ਅਸੀਂ ਅੱਜ ਉਹਨਾਂ ਦੇ ਨਾਲ ਉਹਨਾਂ ਦੀ 4x4 ਗੱਡੀ ਦੇ ਰਾਹੀਂ ਆਪਾਂ ਤਾਸ਼ ਪਿੰਡ ਪਹੁੰਚੇ ਹਾਂ, ਜੋ ਕਿ ਬਮਿਆਲ ਬਲਾਕ, ਨੋਟ ਜੈਮਲ ਸਿੰਘ ਬਲਾਕ ਦੇ ਅਧੀਨ ਆਉਂਦਾ ਹੈ ਔਰ ਰਾਵੀ ਦਰਿਆ ਦਾ ਕਿਨਾਰਾ ਸੀਗਾ। ਤਸਵੀਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਕਿਵੇਂ ਆਪਾਂ ਇਸ ਪਾਣੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਉਸ ਸਾਹਮਣੇ ਇੱਕ ਘਰ ਸੀਗਾ ਜੋ ਕਿ ਦਰਿਆ ਦੇ ਕਿਨਾਰੇ ਬਿਲਕੁਲ ਡੁੱਬਿਆ ਹੋਇਆ ਸੀਗਾ ਤੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਔਰ ਗੱਡੀ ਖੁੱਭਣ ਤੋਂ ਬਾਅਦ 'ਚ ਬਹੁਤ ਸਾਰੀ ਦਿੱਕਤ ਆਈ ਤੇ ਇਹ ਕਿਸੇ ਪਿੰਡ ਵਾਸੀ ਨੂੰ ਫੋਨ ਕੀਤਾ, ਟਰੈਕਟਰ ਬੁਲਾ ਕੇ ਗੱਡੀ ਨੂੰ ਕੱਢਿਆ ਗਿਆ ਅਤੇ ਉਸ ਤੋਂ ਬਾਅਦ ਆਪਾਂ ਜੋ ਸਾਹਮਣੇ ਪਰਿਵਾਰ ਸੀਗਾ ਜਿਸ ਦਾ ਸਾਰਾ ਸਮਾਨ ਰੁੜ ਚੁੱਕਿਆ, ਉਹਨਾਂ ਦੀ ਸਟੋਰੀ ਕਵਰ ਕਰਨ ਦੇ ਲਈ ਬੜੀ ਮੁਸ਼ਕਿਲ ਦੇ ਨਾਲ ਪਹੁੰਚੇ ਹਾਂ। ਤਾਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਸ਼ੇਅਰ ਕਰੀਏ ਕਿ ਕਿਵੇਂ ਇਹ ਦਰਿਆ ਦੇ ਕਿਨਾਰੇ ਜੋ ਲੋਕ ਸੀਗੇ ਇਹਨਾਂ ਨਾਲ ਉਸ ਹੜ੍ਹ ਦੀ ਸਥਿਤੀ ਦੇ ਵਿੱਚ ਕੀ ਵਾਪਰਿਆ। ਸੋ ਆਓ ਗੱਲ ਕਰਦੇ ਹਾਂ ਇਸ ਪਰਿਵਾਰ ਦੇ ਨਾਲ। ਪਹਿਲਾਂ ਇਸ ਇਲਾਕੇ ਦੇ ਹਾਲਾਤ ਦਿਖਾਵਾਂਗੇ ਕਿ ਕਿਵੇਂ ਦੀ ਸਥਿਤੀ ਦੇ ਵਿੱਚ ਇਹ ਲੋਕ ਇਸ ਵੇਲੇ ਰਹਿ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਇਹ ਸਰਵਾਈਵ ਕਰ ਪਾਉਣਗੇ। ਬਹੁਤ ਹੀ ਮਦਦ ਦੀ ਲੋੜ ਇਹਨਾਂ ਪਰਿਵਾਰਾਂ ਨੂੰ ਹੈ। ਸੋ ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਜੁੜੇ ਰਹੋ ਅਗਲੀ ਸਟੋਰੀ ਜਾਣਨ ਦੇ ਲਈ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਅੱਜ ਅਸੀਂ ਬਹੁਤ ਹੀ ਅਹਿਮ ਕੜੀ ਲੈ ਕੇ ਆਏ ਹਾਂ। ਦੱਸ ਦਈਏ ਕਿ ਪੂਰਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਔਰ ਬਹੁਤ ਸਾਰੀਆਂ ਤਸਵੀਰਾਂ ਜੋ ਨੇ ਤੁਸੀਂ ਚੈਨਲ ਤੇ ਦੇਖਦੇ ਹੋ, ਵੀਡੀਓ ਦੇਖਦੇ ਹੋ ਕਿ ਉਹ ਤੁਹਾਡੀ ਰੂਹ ਨੂੰ ਕੰਪਾਊ ਤਸਵੀਰਾਂ ਹੁੰਦੀਆਂ ਨੇ ਬਹੁਤ ਸਾਰੀਆਂ। ਠੀਕ ਹੈ, ਅੱਜ ਆਪਾਂ ਜਿਸ ਜਗ੍ਹਾ ਤੇ ਪਹੁੰਚੇ ਹਾਂ ਇਹ ਵੀ ਤਸਵੀਰਾਂ ਇਵੇਂ ਦੀਆਂ ਨੇ ਔਰ ਇੱਕ ਪਰਿਵਾਰ ਹੈ ਉਸ ਜੋ ਰਾਵੀ ਦਰਿਆ ਦੇ ਕਿਨਾਰੇ ਤੇ ਇਹਨਾਂ ਦਾ ਘਰ ਸੀਗਾ ਔਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਚਾਨਕ ਸਵੇਰੇ ਜੋ ਪਾਣੀ ਆਇਆ, ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ ਕਿ ਕਿਵੇਂ ਦੇ ਹਾਲਾਤ ਇਸ ਪਰਿਵਾਰ ਦੇ ਰਹੇ ਹੋਣਗੇ ਔਰ ਬਿਲਕੁਲ ਤਬਾਹੀ ਜੋ ਹੈ, ਤਬਾਹੀ ਦੀ ਗੱਲ ਕੀਤੀ ਜਾਵੇ ਤਾਂ ਰਾਵੀ ਦਰਿਆ ਦੇ ਵੱਲੋਂ ਬਿਲਕੁਲ ਤਬਾਹੀ ਜੋ ਹੈ ਇਸ ਘਰ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਮਚਾਈ ਹੋਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨਹੀਂ ਕਹੀ ਜਾ ਸਕਦੀ ਜੋ ਬਚੀ ਹੋਵੇ। ਔਰ ਇਸ ਦੇ ਇਲਾਵਾ ਜੇ ਸਾਹਮਣੇ ਆਪਾਂ ਨਿਗਾਹ ਮਾਰਦੇ ਹਾਂ ਤਾਂ ਸਾਹਮਣੇ ਤਸਵੀਰਾਂ ਦਿਖਾਈਏ ਤਾਂ ਜੋ ਕਿਸਾਨਾਂ ਦੀਆਂ ਮੋਟਰਾਂ ਸਨ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਬਚਿਆ ਹੋਇਆ। ਔਰ ਦੱਸਿਆ ਜਾ ਰਿਹਾ ਕਿ ਅੱਜ ਇਸ ਜਗ੍ਹਾ ਤੇ ਦੋ ਟਰੈਕਟਰ ਜੋ ਨੇ ਉਹ ਦੱਬੇ ਹੋਏ ਨੇ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਬਮਿਆਲ ਨਰੋਟ ਜੈਮਲ ਸਿੰਘ ਬਲਾਕ ਦੇ ਅਧੀਨ ਪਿੰਡ ਤਾਸ਼ ਦੀਆਂ ਨੇ ਔਰ ਤਾਸ਼ ਪਿੰਡ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬਹੁਤ ਵੱਡੀ ਤਰਾਸਦੀ ਜੋ ਸੀਗੀ ਉਹ ਰਾਵੀ ਦਰਿਆ ਦੇ ਵੱਲੋਂ ਮਚਾਈ ਗਈ। ਬਹੁਤ ਸਾਰੇ ਘਰ ਜੋ ਸੀਗੇ ਪਾਣੀ ਦੇ ਵਿੱਚ ਡੁੱਬੇ ਔਰ ਉਹਨਾਂ ਦੇ ਵਿੱਚੋਂ ਇੱਕ ਤਸਵੀਰ ਤੁਹਾਡੇ ਨਾਲ ਲੈ ਕੇ ਸ਼ੇਅਰ ਕਰ ਰਿਹਾ। ਬਾਕੀ ਦੀਆਂ ਇਸ ਲਈ ਨਹੀਂ ਕਰ ਸਕਦੇ ਕਿ ਹਾਲੇ ਤੱਕ ਵੀ ਉੱਥੇ ਜਾਣਾ ਸੰਭਵ ਨਹੀਂ ਹੈ। ਪਾਣੀ ਜੋ ਹੈ ਬਿਲਕੁਲ ਭਰਿਆ ਹੋਇਆ ਉਹਨਾਂ ਪਿੰਡਾਂ ਦੇ ਵਿੱਚ ਔਰ ਹਾਲੇ ਵੀ ਉੱਥੇ ਮਤਲਬ ਇੱਕ ਪੋਜੀਸ਼ਨ ਇਵੇਂ ਦੀ ਹੈ ਕਿ ਭਾਈ ਸਾਹਿਬ ਦੱਸ ਰਹੇ ਨੇ ਕਿ ਇੱਕ ਘਰ ਇਵੇਂ ਦਾ ਹੈ ਕਿ ਜਿਸ ਦਾ ਨਾਮੋ ਨਿਸ਼ਾਨ ਜੋ ਹੈ ਉਹ ਘਰ ਦਾ ਨਹੀਂ ਲੱਭ ਰਿਹਾ। ਪਰਿਵਾਰ ਨੂੰ ਪਤਾ ਨਹੀਂ ਚੱਲ ਰਿਹਾ ਕਿ ਆਖਿਰ ਉੱਥੇ ਕੋਈ ਚੀਜ਼ ਬਚਣਾ ਤਾਂ ਬੜੀ ਦੂਰ ਦੀ ਗੱਲ ਹੈ, ਘਰ ਦਾ ਹੀ ਨਿਸ਼ਾਨ ਨਹੀਂ ਮਿਲ ਰਿਹਾ। ਸੋ ਇਸ ਪਰਿਵਾਰ ਦੇ ਇੱਕ ਮੈਂਬਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਦੋਂ ਪਾਣੀ ਦਾ ਸਤਰ ਵਧਿਆ ਤਾਂ ਕਿਵੇਂ ਦਾ ਮੰਜ਼ਰ ਸੀਗਾ। ਕੀ ਨਾਮ ਭਾਜੀ?
ਸੰਧੂ ਸਿੰਘ ਜੀ ਭਾਜੀ।
ਕਿਹੜਾ ਪਿੰਡ ਹੈ ਜੀ?
ਤਾਸ ਪਿੰਡ ਜੀ।
ਇਹ ਕੀ ਪੋਜੀਸ਼ਨ ਸੀਗੀ, ਕਿੰਨੀ ਤਰੀਕ ਨੂੰ ਪਾਣੀ ਆਇਆ ਔਰ ਕਿਵੇਂ ਦੇ ਹਾਲਾਤ ਉਸ ਸਮੇਂ ਦੇ ਵਿੱਚ, ਅਚਾਨਕ ਆਇਆ ਜਾਂ?
ਅਚਾਨਕ ਹੀ ਵਧਣ ਲੱਗਾ ਪਾਣੀ, ਥੋੜਾ ਅੱਗੇ ਆਂਦਾ ਸੀ, ਥੋੜਾ ਥੋੜਾ ਵੱਧਦਾ ਸੀ ਤੇ ਇਹਦੇ ਵੀ ਜੋ ਵੀ ਹੈਗਾ ਸੀ ਪਹਿਲਾਂ ਸਾਨੂੰ ਪਤਾ ਨਹੀਂ ਲੱਗਾ, ਫਿਰ ਪਾਣੀ ਕਾਫੀ ਹੋ ਗਿਆ, ਗਲ ਗਲ ਪਾਣੀ ਹੋ ਗਿਆ ਜਿਹਦੇ ਵੀ ਲੰਘ ਕੇ ਚੱਲ ਗਏ ਤੇ।
ਕਿੰਨੇ ਜੀ ਸੀਗੇ ਮੌਕੇ ਤੇ?
ਅਸੀਂ ਪੰਜ ਪੰਜ ਪਰਿਵਾਰ ਸੀ ਰਹਿਣ ਵਾਲੇ ਇੱਧਰ।
ਪੰਜ ਪਰਿਵਾਰ ਸੀਗੇ ਦਰਿਆ ਦੇ ਕਿਨਾਰੇ। ਤੁਹਾਡੇ ਘਰ 'ਚ ਕਿੰਨੇ ਜੀ ਸੀਗੇ?
ਸਾਡੇ ਚਾਰ ਜੀ।
ਕਿੰਨੀਆਂ ਲੇਡੀਜ਼ ਕਿੰਨੀਆਂ ਸੀਗੀਆਂ?
ਦੋ ਮਾਂ ਪੁੱਤ ਤੇ ਇੱਕ ਮੇਰੀ ਦੋ ਬੇਟੇ, ਕੁੜੀ, ਦੋ ਬੱਚੇ, ਹਾਂ, ਤੇ ਇੱਕ ਮੇਰੀ ਘਰ ਵਾਲੀ।
ਬੱਚੇ ਵੀ ਸੀਗੇ? ਬੱਚੇ ਜਦੋਂ ਪਾਣੀ ਆਇਆ ਕਿੰਨਾ ਕੁ ਸਮਾਂ ਮਿਲਿਆ ਸਮਾਨ ਬਾਹਰ ਕੱਢਣ ਦਾ?
ਸਮਾਨ ਕੱਢਣ ਦਾ ਮੌਕਾ ਨਹੀਂ ਮਿਲੇਗਾ।
ਨਹੀਂ ਮਿਲਿਆ ਸਮਾਨ ਕੱਢਣ ਦਾ ਮੌਕਾ।
ਨਾ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਸਾਰਾ ਜੋ ਵੀ ਕੁਛ ਹੈਗਾ ਸਾਰਾ ਖਰਾਬ ਹੋ ਗਿਆ ਦਾ। ਜੋ ਫਰਨੀਚਰ ਹੱਥ ਲਾਉਂਦੇ ਆ ਉਸ ਵੇਲੇ ਟੁੱਟਦੇ ਜਾਂਦੇ।
ਇਹ ਸਮਾਨ ਸਾਰਾ ਤੁਹਾਡਾ?
ਹਾਂਜੀ, ਸਮਾਨ ਸਾਡਾ। ਚਲੋ ਇਹ ਝੋਨਾ ਵੀ ਸਾਡੇ ਮਾਲਕਾਂ ਦਾ, ਜ਼ਿਮੀਂਦਾਰਾਂ ਦਾ ਸਾਰਾ ਤਬਾਹ ਹੋ ਗਿਆ ਦਾ। ਮੋਟਰਾਂ, ਫਸਲਾਂ ਤਬਾਹ ਹੋ ਗਈਆਂ ਜੀ।
ਫਸਲ ਸਾਰੀ ਬਰਬਾਦ ਹੋ ਗਈ।
5-5 ਫੁੱਟ ਰੇਤਾ ਚੜ ਗਈ ਦੀ ਆ।
ਹੁਣ ਜੇ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਕਿਵੇਂ ਲੱਗਦਾ ਕਿ ਕਿੰਨੇ ਦਿਨ ਚ ਤੁਸੀਂ ਰੀਹੈਬਿਲਿਟੇਟ ਕਰ ਸਕਦੇ ਹੋ ਦੁਬਾਰਾ ਇਹ?
ਹਜੇ ਭਾਈ ਕੋਈ ਨਹੀਂ ਕਹਿ ਨਹੀਂ ਸਕਦੇ, ਹਜੇ ਘੱਟੋ ਘੱਟ ਮਹੀਨਾ ਡੇਢ ਮਹੀਨਾ ਇੱਥੇ ਨਹੀਂ ਬਸਿਆ ਨਾ, ਬਹਿਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ।
ਹੁਣ ਤੱਕ ਕਿਸ ਤਰ੍ਹਾਂ ਦੀ ਮਦਦ?
ਮੈਂ ਤੇ ਇਹ ਵੀ ਸਾਡਾ ਜੋ ਵੀ ਨੁਕਸਾਨ ਆ ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ, ਦੇਖ ਹੀ ਲਿਆ ਤੁਸੀਂ। ਤੇ ਇਹ ਫਰਨੀਚਰ ਫਰਨੂਚਰ ਦੀ ਲੋੜ ਆ।
ਤੇ ਇਸ ਸਮੇਂ ਖਾਣਾ ਪਾਣੀ ਕਿੱਦਾਂ ਬਣਾ ਰਹੇ ਹੋ?
ਖਾਣਾ ਪਾਣੀ ਉੱਥੇ ਆ, ਤੁਸੀਂ ਤੇ ਬੈਠੇ ਦੇ ਆ, ਤੰਬੂ ਲਾਏ ਦੇ ਆ, ਉੱਥੇ ਹੀ ਰੋਟੀ ਪਾਣੀ।
ਤੇ ਤੰਬੂ 'ਚ ਰਹਿ ਰਹੇ ਹੋ?
ਹਾਂ ਹਾਂਜੀ, ਬੱਚੇ ਵੀ ਉੱਥੇ ਰਹਿਣ ਦੇ।
ਬੱਚੇ ਵੀ ਉੱਥੇ ਰਹਿ ਰਹੇ? ਤੇ ਪੜ੍ਹਾਈ ਦਾ ਕਿਵੇਂ ਬੱਚਿਆਂ ਦੀ?
ਬੱਚਿਆਂ ਦੀ ਪੜ੍ਹਾਈ ਹਜੇ ਇੱਦਾਂ ਹੀ ਆ, ਕੋਈ ਕਾਪੀ ਨਹੀਂ ਭਾਜੀ, ਕੋਈ ਬੈਗ ਨਹੀਂ ਉਹਨਾਂ ਦਾ, ਕੁਛ ਨਹੀਂ ਰਹਿ ਗਿਆ ਦਾ।
ਬਿਜਲੀ ਦਾ ਕਿਵੇਂ ਪ੍ਰਬੰਧ?
ਬਿਜਲੀ ਨਹੀਂ ਭਾਜੀ ਉੱਥੇ, ਤੁਸੀਂ ਤੇ ਨਹੀਂ ਹੈਗੀ ਬਿਜਲੀ।
ਤੇ ਹੁਣ ਤੁਸੀਂ ਇੱਥੇ ਆਪਣਾ ਸਮਾਨ ਦੇਖਣ ਪਹੁੰਚੇ ਹੋ।
ਹਾਂਜੀ, ਸਮਾਨ ਇਹ ਪਾਏ ਦਾ ਸੁੱਕਣੇ ਆਈ ਆਖਿਆ ਕੋਈ ਨਾ ਕੋਈ ਨਸ਼ੇ ਪੱਤੇ ਵਾਲਾ ਕੋਈ ਨਾ ਕੋਈ ਚੁੱਕ ਕੇ ਨਾ ਲੈ ਜੇ।
ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਬਹੁਤ ਹੀ ਰੂਹ ਕੰਬਾਊ ਤਸਵੀਰਾਂ ਦੱਸ ਸਕਦੇ ਹਾਂ। ਇਹ ਸਾਹਮਣੇ ਇੱਕ ਪਰਿਵਾਰ ਦੇ ਰੀਝ ਦੇ ਵੱਲੋਂ ਸਮਾਨ ਬਣਾਇਆ ਗਿਆ ਹੁੰਦਾ ਔਰ ਬਿਸਤਰੇ ਨੇ, ਪੇਟੀ ਹੈ ਔਰ ਇਸ ਤੋਂ ਇਲਾਵਾ ਪੂਰਾ ਫਰਨੀਚਰ ਜੋ ਸਾਹਮਣੇ ਦਿਖਾਉਣਾ ਚਾਹਾਂਗਾ, ਫਰਿੱਜ ਹੈ ਔਰ ਬੜੀ ਹੀ ਮਿਹਨਤ ਦੇ ਨਾਲ ਕਿਸੇ ਮਜ਼ਦੂਰ ਦੇ ਵੱਲੋਂ ਇਹ ਸਮਾਨ ਤਿਆਰ ਕੀਤਾ ਜਾਂਦਾ ਔਰ ਕੁਦਰਤ ਦੀ ਤਰਾਸਦੀ ਜੋ ਸੀਗੀ, ਇੱਕ ਵੱਡਾ ਝਟਕਾ ਜੋ ਹੈ ਇਹ ਆਮ ਲੋਕਾਂ ਨੂੰ ਵੱਜਿਆ, ਕਿਸਾਨਾਂ ਨੂੰ ਵੱਜਿਆ ਔਰ ਜੋ ਸਰਮਾਏਦਾਰ ਲੋਕ ਸੀਗੇ ਉਹਨਾਂ ਨੂੰ ਵੀ ਸੜਕਾਂ ਤੇ ਲਿਆ ਦਿੱਤਾ ਗਿਆ ਔਰ ਪਰਿਵਾਰਾਂ ਦੇ ਵੱਲੋਂ ਲਗਾਤਾਰ ਜੋ ਸਰਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਆਪਣੇ ਸਮਾਨ ਨੂੰ ਦੁਬਾਰਾ ਮਤਲਬ ਕਿ ਤਿਆਰ ਕਰਕੇ ਦੇਖਿਆ ਜਾ ਰਿਹਾ ਕਿ ਉਹ ਕਿਹੜੀ ਚੀਜ਼ ਦੁਬਾਰਾ ਵਰਤੀ ਜਾ ਸਕਦੀ ਹੈ। ਲੇਕਿਨ ਜੋ ਹਾਲਾਤ ਮੈਂ ਸਾਹਮਣੇ ਦੇਖ ਰਿਹਾ, ਸਾਹਮਣੇ ਇਨਵਰਟਰ ਪਿਆ ਜੀ। ਇਨਵਰਟਰ, ਪਰਿਵਾਰ ਦਾ ਕਹਿਣਾ ਹੈ ਕਿ ਇੱਕ ਜੋ ਮਤਲਬ ਸਮਾਨ ਦਾ ਇੱਕ ਪੀਸ ਵੀ ਜੋ ਹੈ ਬਾਹਰ ਕੱਢਣ ਦਾ ਮੌਕਾ ਨਹੀਂ ਸੀ ਮਿਲਿਆ ਔਰ ਜਿਸ ਦੇ ਚਲਦੇ ਪੂਰਾ ਸਮਾਨ ਜੋ ਹੈ ਪਰਿਵਾਰ ਦਾ ਬਿਲਕੁਲ ਖਰਾਬ ਹੋ ਚੁੱਕਿਆ। ਔਰ ਇਹ ਮੈਂ ਦੱਸਣਾ ਚਾਹਾਂਗਾ ਕਿ ਇਹ ਖਾਣਾ ਬਣਾਉਣ ਦਾ ਇੰਤਜ਼ਾਮ ਹੈ, ਇਹ ਗੈਸ ਦਾ ਸਿਲੰਡਰ ਹੈ, ਚੁੱਲ੍ਹਾ ਹੈ ਔਰ ਇਸ ਤੋਂ ਇਲਾਵਾ ਜੋ ਪੂਰਾ ਰਸੋਈ ਦਾ ਸਮਾਨ ਪਿਆ। ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਪਰਿਵਾਰ ਦੀ ਇਸ ਵੇਲੇ ਦੀ ਸਥਿਤੀ ਕਿਵੇਂ ਦੀ ਹੋਵੇਗੀ। ਬੱਚੇ, ਕਿੰਨੇ ਬੱਚੇ ਨੇ ਭਾਈ ਤੁਹਾਡੇ?
ਦੋ ਬੱਚੇ।
ਦੋ ਬੱਚੇ। ਬੱਚੇ ਇੱਥੇ ਇਸ ਲਈ ਕਿੱਥੇ ਨੇ?
ਉਹ ਧੁੱਸੀ ਤੇ ਹੈ।
ਬੱਚੇ ਜੋ ਨੇ ਧੁੱਸੀ ਤੇ ਨੇ, ਤਰਪਾਲ ਦਾ ਟੈਂਟ ਲਾ ਕੇ ਉਹ ਪਰਿਵਾਰ ਜੋ ਹੈ ਉੱਥੇ ਰਹਿ ਰਿਹਾ। ਔਰ ਇਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਰਾਸ਼ਨ ਦਾ ਇੰਤਜ਼ਾਮ ਤਾਂ ਹੋ ਜਾਂਦਾ, ਲੇਕਿਨ ਦੁਬਾਰਾ ਸਰਵਾਈਵ ਕਰਨ ਦੇ ਲਈ ਇਸ ਪਰਿਵਾਰ ਨੂੰ ਮਦਦ ਚਾਹੀਦੀ ਹੈ। ਮੈਂ ਕਿਤੇ ਨਾ ਕਿਤੇ ਮਤਲਬ ਕਿ ਮੰਗ ਕਰਦਾ ਜੋ NGOs ਹੈਗੀਆਂ, ਕਿਤੇ ਨਾ ਕਿਤੇ ਉਹ ਮਤਲਬ ਲੋਕਾਂ ਦੀ ਮਦਦ ਕਰ ਰਹੇ ਨੇ, ਬੜੀ ਰੂਹ ਦੇ ਨਾਲ ਮਦਦ ਕਰ ਰਹੇ ਨੇ। ਸੋ ਮੈਂ ਇਹ ਲੋਕੇਸ਼ਨ ਦੱਸਣਾ ਚਾਹੁੰਦਾ ਕਿ ਇਹ ਤਾਸ਼ ਪਿੰਡ ਹੈ। ਤਾਸ਼ ਦੇ ਪਿੰਡ ਦੇ ਵਿੱਚ ਸੰਧੂ ਦਾ ਡੇਰਾ ਸ਼ਾਇਦ ਕਿਹਾ ਜਾ ਰਿਹਾ, ਸੰਧੂ ਦਾ ਡੇਰਾ। ਔਰ ਇਹ ਪਰਿਵਾਰ ਦੀ ਮੈਂ ਅਪੀਲ ਕਰਾਂਗਾ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਬੜੇ ਹੀ ਸੰਘਰਸ਼ ਭਰਾ ਜੀਵਨ ਜੋ ਹੈ ਇਹਨਾਂ ਦਾ ਆਉਣ ਵਾਲਾ ਹੋ ਸਕਦਾ ਹੈ, ਕਿਉਂਕਿ ਕੋਈ ਵੀ ਸਮਾਨ ਇਹਨਾਂ ਕੋਲ ਨਹੀਂ ਬਚਿਆ। ਔਰ ਇਸ ਵੇਲੇ ਮੈਨੂੰ ਲੱਗਦਾ ਕਿ ਕੰਮਕਾਜ ਦਾ ਕਿਵੇਂ ਹੈ ਜੀ ਹੁਣ?
ਕੰਮ ਕਾਰ ਵੈਸੇ ਅਜੇ ਬੰਦ ਆ। ਮਾਲਕਾਂ ਵੀ ਚਲੋ ਦੇਂਦੇ ਆ ਤਨਖਾਹ ਸਾਨੂੰ ਦੇਂਦੇ ਆ, ਪਰ ਬਾਕੀ ਜੋ ਉਹਨਾਂ ਦਾ ਕੁਛ ਬਚਿਆ ਨਹੀਂ, ਉਹਨਾਂ ਤਨਖਾਹਾਂ ਹੀ ਉਹ ਸਾਹਮਣੇ ਦੇਣੀ ਆ।
ਸੋ
ਕਰਦੇ ਨੇ ਕੁਛ ਨਾ ਕੁਛ ਮਦਦ ਕਰਨ ਦੇ ਸਾਡੀ।
ਮਦਦ ਕਰਨ ਦੇ?
ਹਾਂ, ਮਦਦ ਕਰਨ ਦੇ ਮਾਲਕ ਸਾਡੇ।
ਜੇ ਬਸ ਸਰਕਾਰ ਵੱਲੋਂ ਕੋਈ ਮੰਗ ਦੀ ਉਮੀਦ ਕਰੀਏ ਤੇ ਕੀ ਕਹੋਗੇ?
ਸਰਕਾਰ ਨੂੰ ਪਤਾ ਹੀ ਹੈ, ਜੋ ਵੀ ਨੁਕਸਾਨ ਹੋਏ ਦਾ ਦੇ ਸਕਦੇ।
ਸੋ ਇਹ ਪਰਿਵਾਰ ਇੱਕ ਮਜ਼ਦੂਰ ਪਰਿਵਾਰ ਹੈ ਔਰ ਪਰਿਵਾਰ ਦੀ ਤਸਵੀਰਾਂ ਦੇਖ ਕੇ ਮੈਂ ਕਹਿੰਦਾ ਕਿ ਪੂਰਾ ਹਿਲਾਉਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਸਾਹਮਣੇ ਦੇਖੋ, ਇਹ ਇਹਨਾਂ ਦਾ ਕਮਰਾ ਸੀਗਾ ਜੀ, ਕਮਰੇ ਦੇ ਅੰਦਰ ਸਿਲੰਡਰ ਪਿਆ ਕਿ ਕੋਈ ਵੀ ਚੀਜ਼ ਘਰ ਦੀ ਇਵੇਂ ਦੀ ਨਹੀਂ ਹੈ ਜਿਹੜੀ ਕਿ ਇਸ ਵੇਲੇ ਵਰਤੀ ਜਾ ਸਕਦੀ ਹੋਵੇ ਔਰ ਉਸ ਦਾ ਉਪਯੋਗ ਕੀਤਾ ਜਾ ਸਕਦਾ ਹੋਵੇ। ਘਰ ਦੀ ਕੋਈ ਵੀ ਚੀਜ਼ ਜੋ ਹੈ ਪਰਿਵਾਰ ਦੇ ਕੋਲ ਇਸ ਵੇਲੇ ਨਹੀਂ ਬਚੀ, ਜਿਸ ਦੇ ਚਲਦੇ ਵੱਡਾ ਸੰਕਟ ਜੋ ਹੈ ਇਵੇਂ ਦੇ, ਮੈਂ ਇੱਕ ਪਰਿਵਾਰ ਦੀ ਗੱਲ ਨਹੀਂ ਕਰ ਰਿਹਾ, ਇਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਾਡੇ ਕੋਈ ਛੇ ਪਰਿਵਾਰ ਹੋਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਤਾਂ ਘਰ ਹੀ ਨਹੀਂ ਮਿਲ ਰਿਹਾ ਔਰ ਇਸ ਤੋਂ ਇਲਾਵਾ ਚਾਰ ਤੋਂ ਪੰਜ ਪਰਿਵਾਰ ਹੋਰ ਨੇ ਜਿਨ੍ਹਾਂ ਦੇ ਸੇਮ ਹਾਲਾਤ ਨੇ, ਉੱਥੇ ਜਾਣਾ ਮੁਸ਼ਕਿਲ ਹੈ ਔਰ ਉਹ ਲੋਕ ਜੋ ਨੇ ਆਪਣੇ ਆਪ ਨੂੰ ਸ਼ਿਫਟ ਕਰਕੇ ਇਸ ਲਈ ਧੁੱਸੀ ਦੇ ਕਿਨਾਰੇ ਤਰਪਾਲ ਲਾ ਕੇ ਬੈਠੇ ਹੋਏ ਨੇ। ਸੋ ਉਮੀਦ ਕਰਦੇ ਹਾਂ ਕਿ ਸਾਰੇ ਹੀ ਜੋ NGO ਵੀਰ ਨੇ ਜੋ ਲੋਕਾਂ ਦੀ ਮਦਦ ਕਰ ਰਹੇ ਨੇ, ਇਸ ਪਰਿਵਾਰ ਤੱਕ ਪਹੁੰਚੋ। ਤਾਸ਼ ਪਿੰਡ ਹੈ ਔਰ ਭਾਜੀ, ਇੱਕ ਮਿੰਟ, ਆਪਣਾ ਫੋਨ ਨੰਬਰ ਬੋਲ ਦਿਓ।
99417 71336।
ਸੋ ਇਹ ਵੀਰ ਦਾ ਫੋਨ ਨੰਬਰ ਹੈ ਜੀ। ਮੈਂ ਰਿਕੁਐਸਟ ਕਰਾਂਗਾ ਕਿ ਕਿਤੇ ਨਾ ਕਿਤੇ ਇਹ ਮੇਰੇ ਵੀਰ ਦੀ ਮਦਦ ਕੀਤੀ ਜਾਵੇ। ਜੇ ਕਰ ਸਕਦੇ ਹੋ ਤਾਂ ਇਸ ਵੀਰ ਨੂੰ ਕੰਟੈਕਟ ਕਰਕੇ ਇਸ ਨੂੰ ਇੰਨੀ ਕੁ ਮਦਦ ਥੋੜ੍ਹੀ ਜਿਹੀ ਕੀਤੀ ਜਾਵੇ ਕਿ ਆਪਣੇ ਪਰਿਵਾਰ ਨਾਲ ਦੁਬਾਰਾ ਇੱਥੇ ਰਹਿਣ ਯੋਗ ਹੋ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ, ਤਾਸ਼ ਪੱਤਨ।